ਇੱਕ ਛੋਟਾ ਜਿਹਾ ਨਗਰ ਜਿਸ ਦੇ ਵਿੱਚ ਇੱਕ ਕਿਸਾਨ ਜਿਸ ਦਾ ਨਾਮ ਸੀ ਭਾਈ ਰੂੜਾ, ਉਹ ਰਹਿੰਦਾ ਸੀ। ਹੁਣ ਜਿਹੜਾ ਭਾਈ ਰੂੜਾ ਸੀ, ਬੜਾ ਮਿਹਨਤੀ, ਕਿਰਤ ਕਮਾਈ ਕਰਨ ਵਾਲਾ, ਆਪਣੀ ਕਿਰਤ ਕਰਕੇ ਆਪਦਾ ਪੇਟ ਪਾਲਣ ਵਾਲਾ, ਆਪਣੇ ਪਰਿਵਾਰ ਨੂੰ ਪਾਲਣ ਵਾਲਾ, ਕਿਸੇ ਨਾਲ ਨਾ ਠੱਗੀ, ਨਾ ਧੋਖਾ, ਨਾ ਬੇਈਮਾਨੀ, ਕੋਈ ਨਹੀਂ, ਇਮਾਨਦਾਰ। ਲੇਕਿਨ ਉਹ ਜਿਹੜਾ ਸੀ ਭਾਈ ਰੂੜਾ, ਉਹ ਕਿਸੇ ਸੰਤ ਮਹਾਂਪੁਰਸ਼ ਨੂੰ ਨਹੀਂ ਸੀ ਮੰਨਦਾ। ਉਹ ਕਹਿੰਦਾ ਸੀ ਵੀ ਕੋਈ ਹੁੰਦਾ ਹੀ ਨਹੀਂ ਇਸ ਤਰ੍ਹਾਂ ਦੇ, ਨਾ ਸੰਤ ਨਾ ਮਹਾਂਪੁਰਸ਼। ਅੱਜ ਵੀ ਇਸ ਤਰ੍ਹਾਂ ਹੁੰਦਾ ਹੈ। ਅੱਜ ਤਰ੍ਹਾਂ ਵੀ ਬਹੁਤ ਸਾਰੇ ਲੋਕ ਐਸੇ ਨੇ ਜਿਹੜੇ ਕਹਿੰਦੇ ਕੋਈ ਸੰਤ ਨਹੀਂ, ਕੋਈ ਮਹਾਂਪੁਰਸ਼ ਨਹੀਂ। ਉਹ ਵੀ ਇਸ ਤਰ੍ਹਾਂ ਹੀ ਸੀ, ਕੱਟੜਵਾਦੀ ਕਹਿ ਸਕਦੇ ਹਾਂ ਆਪਾਂ। ਤੇ ਹੋਇਆ ਕਿ ਉਹਦੇ ਜਿਹੜੇ ਘਰ ਵਾਲੀ ਸੀ, ਉਹ ਸੇਵਾ ਭਾਵਨਾ ਵਾਲੀ ਸੀ। ਉਹ ਸੇਵਾ ਭਾਵਨਾ ਵਾਲੀ ਸੀ, ਤਾਂ ਕੋਈ ਮਹਾਂਪੁਰਸ਼, ਕੋਈ ਸੰਤ ਮਹਾਂਪੁਰਸ਼ ਆਉਂਦਾ, ਕੋਈ ਬੰਦਗੀ ਵਾਲਾ ਆਉਂਦਾ, ਤੇ ਉਹਦੇ ਮਨ ਦੇ ਵਿੱਚ ਚਾਅ ਹੁੰਦਾ ਸੀ ਵੀ ਮੈਂ ਇਹਦੀ ਸੇਵਾ ਕਰਾਂ। ਤੇ ਉਹਨੇ ਕਰਨਾ ਕੀ, ਰੋਜ਼ਾਨਾ ਦਾ ਜਿਹੜਾ ਨੇਮ ਸੀ ਇਹਨਾਂ ਦਾ, ਉਹ ਇਹ ਸੀ ਵੀ ਸਵੇਰੇ ਉੱਠ ਕੇ ਭਾਈ ਰੂੜਾ ਜਿਹੜਾ ਸੀ ਉਹ ਖੇਤ ਨੂੰ ਚਲਾ ਜਾਂਦਾ, ਉਹਦੇ ਘਰ ਵਾਲੀ ਘਰ ਦੇ ਸਾਰੇ ਕੰਮ ਨਿਬੇੜਦੀ ਤੇ ਉਸ ਤੋਂ ਬਾਅਦ ਉਹਦੀ ਰੋਟੀ ਲੈ ਕੇ ਜਾਂਦੀ, ਉੱਥੇ ਜਾ ਕੇ ਉਹਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਵਾਪਸ ਆਉਂਦੀ, ਆ ਕੇ ਘਰ ਦੇ ਕੰਮ ਨਿਬੇੜਦੀ। ਇਸ ਤਰ੍ਹਾਂ ਚੱਲਦਾ ਸੀ। ਤੇ ਇੱਕ ਦਿਨ ਕੀ ਹੋਇਆ, ਉਹ ਜਦੋਂ ਉਹਨੂੰ ਪ੍ਰਸ਼ਾਦਾ ਪਾਣੀ ਛਕਾ ਕੇ ਖੇਤ ਦੇ ਵਿੱਚੋਂ ਵਾਪਸ ਆ ਰਹੀ ਸੀ ਨਾ, ਤੇ ਉਹਦੇ ਕੰਨਾਂ ਦੇ ਵਿੱਚ ਇੱਕ ਆਵਾਜ਼ ਪਈ, ਉਹਦੇ ਕੰਨਾਂ ਦੇ ਵਿੱਚ ਇੱਕ ਸਰੋਤ ਪਿਆ, ਬੜੀ ਮਿੱਠੀ ਆਵਾਜ਼, ਉਹਦੇ ਵਿੱਚ ਇੱਕ ਕਸ਼ਿਸ਼, ਇੱਕ ਖਿੱਚ ਸੀ ਉਸ ਆਵਾਜ਼ ਦੇ ਵਿੱਚ। ਉਸਨੇ ਉਸ ਆਵਾਜ਼ ਨੂੰ ਸੁਣ ਕੇ ਉਸ ਪਾਸੇ ਚੱਲ ਪਈ। ਅੱਗੇ ਜਾ ਕੇ ਕੀ ਦੇਖਿਆ ਕਿ ਇੱਕ ਵੱਡਾ ਸਾਰਾ ਦਰਖਤ ਸੀ ਤੇ ਉਸ ਦਰਖਤ ਦੇ ਥੱਲੇ ਕੋਈ ਮਹਾਂਪੁਰਸ਼ ਚੌਂਕੜਾ ਮਾਰ ਕੇ ਬੈਠੇ ਹੋਏ ਗਾ ਰਹੇ ਹੈ ਤੇ ਨਾਲ ਉਹਦੇ ਇੱਕ ਉਹਦਾ ਸਾਥੀ ਰਬਾਬ ਵਜਾ ਰਿਹਾ ਸੀ ਤੇ ਮੂਹਰੇ ਕੁਝ ਕੁ ਸੰਗਤਾਂ ਬੈਠੀਆਂ ਸੀ। ਉਹ ਬੀਬੀ ਨੇ ਜਾ ਕੇ ਉੱਥੇ ਮੱਥਾ ਟੇਕ ਕੇ ਬੈਠ ਗਈ, ਸਮਾਧੀ ਦੇ ਵਿੱਚ ਲੀਨ ਹੋ ਗਈ। ਬੜਾ ਆਨੰਦ ਆਇਆ ਉਸਨੂੰ। ਕੀਰਤਨ ਦੀ ਸਮਾਪਤੀ ਹੋਈ ਤੇ ਵਾਪਸ ਆ ਗਈ। ਹੁਣ ਅਗਲੇ ਦਿਨ ਫਿਰ ਉਹ ਰੋਟੀ ਲੈ ਕੇ ਗਈ ਤੇ ਜਦੋਂ ਵਾਪਸ ਆਉਣ ਲੱਗੀ ਨਾ, ਉਹਦੇ ਕੰਨਾਂ ਦੇ ਵਿੱਚ ਆਵਾਜ਼ ਆਈ, ਲੇਕਿਨ ਉਹ ਰੁਕੀ ਨਹੀਂ, ਉਹ ਸਿੱਧੀ ਘਰ ਆਈ। ਘਰ ਆ ਕੇ ਉਸਨੇ ਦੁੱਧ ਤਿਆਰ ਕੀਤਾ ਤੇ ਦੁੱਧ ਤਿਆਰ ਕਰਕੇ ਉਹ ਲੈ ਕੇ ਜਾਂਦੀ ਹੈ ਉੱਥੇ ਮਹਾਂਪੁਰਸ਼ਾਂ ਦੇ ਕੋਲੇ। ਜਦੋਂ ਜਾ ਕੇ ਉੱਥੇ ਨਮਸਕਾਰ ਕੀਤੀ ਤੇ ਮਹਾਂਪੁਰਸ਼ਾਂ ਨੂੰ ਉਹਨੇ ਦੁੱਧ ਛਕਾਇਆ, ਕੀਰਤਨ ਸੁਣਿਆ ਤੇ ਵਾਪਸ ਆ ਗਈ। ਕਈ ਦਿਨ ਲਗਾਤਾਰ ਇਸ ਤਰ੍ਹਾਂ ਚੱਲਦਾ ਰਿਹਾ ਤੇ ਕਿਸੇ ਨੇ ਜਾ ਕੇ ਭਾਈ ਰੂੜੇ ਨੂੰ ਕਹਿ ਦਿੱਤਾ, ਕਹਿਣ ਲੱਗੇ ਤੂੰ ਤਾਂ ਮਹਾਂਪੁਰਸ਼ਾਂ ਨੂੰ ਮੰਨਦਾ ਹੀ ਨਹੀਂ, ਤੂੰ ਤਾਂ ਕਹਿੰਦਾ ਕੋਈ ਸੰਤ ਨਹੀਂ ਹੁੰਦਾ, ਕੋਈ ਮਹਾਂਪੁਰਸ਼ ਨਹੀਂ ਹੁੰਦਾ, ਲੇਕਿਨ ਤੇਰੇ ਘਰ ਵਾਲੀ ਤਾਂ ਰੋਜ਼ ਜਾ ਕੇ ਦੁੱਧ ਪਿਆ ਕੇ ਆਉਂਦੀ ਆ ਉਹਨਾਂ ਨੂੰ। ਉਹ ਕਹਿਣ ਲੱਗੇ ਮੇਰੇ ਘਰ ਵਾਲੀ ਦੁੱਧ? ਕਹਿਣ ਲੱਗਿਆ ਹਾਂ, ਤੇਰੇ ਘਰ ਵਾਲੀ ਰੋਜ਼ਾਨਾ ਜਾਂਦੀ ਹੈ, ਆਪਣੇ ਨਗਰ ਦੇ ਬਾਹਰਲੇ ਪਾਸੇ ਕੋਈ ਬਜ਼ੁਰਗ ਕੋਈ ਮਹਾਂਪੁਰਸ਼ ਬੈਠੇ ਹੈ ਤੇ ਉੱਥੇ ਉਹ ਰੋਜ਼ਾਨਾ ਜਾਂਦੀ ਹੈ। ਉਹ ਲੋਹਾ ਲਾਖਾ ਹੋ ਗਿਆ ਵੀ ਇਹ ਕਿਵੇਂ ਹੋ ਸਕਦਾ ਵੀ ਮੇਰੇ ਤੋਂ ਚੋਰੀਓਂ। ਅਗਲੇ ਦਿਨ ਕੀ ਹੋਇਆ, ਅਗਲੇ ਦਿਨ ਉਹ ਜਦੋਂ ਰੋਟੀ ਲੈ ਕੇ ਗਈ ਤੇ ਉਹਨੇ ਰੋਟੀ ਪਾਣੀ ਖਾਧਾ ਭਾਈ ਰੂੜੇ ਨੇ ਤੇ ਉਹ ਵਾਪਸ ਆ ਗਈ ਤੇ ਭਾਈ ਰੂੜਾ ਉਹਦੇ ਪਿੱਛੇ ਪਿੱਛੇ ਆ ਗਿਆ ਲੁੱਕ ਕੇ। ਲੁੱਕ ਕੇ ਆਇਆ। ਜਦੋਂ ਆਇਆ ਨਾ ਉਹਨੇ ਦੇਖਿਆ ਵੀ ਆ ਕੇ ਉਹਨੇ ਦੁੱਧ ਗਰਮ ਕੀਤਾ, ਉਹ ਸਾਹਮਣੇ ਨਹੀਂ ਹੋਇਆ। ਜਦੋਂ ਦੁੱਧ ਗਰਮ ਕਰਕੇ ਤੇ ਉਹ ਲਿਜਾ ਰਹੀ ਹੈ ਤੇ ਭਾਈ ਰੂੜਾ ਉਹਦੇ ਪਿੱਛੇ ਲੁੱਕ ਲੁੱਕ ਕੇ ਜਾ ਰਿਹਾ ਹੈ। ਲੇਕਿਨ ਮਨ ਦੇ ਵਿੱਚ ਉਹਦੇ ਇੱਕ ਖਿਆਲ ਆ ਰਿਹਾ ਸੀ ਵੀ ਜੇ ਵਾਕਈ ਉਹ ਮਹਾਂਪੁਰਸ਼ਾਂ ਦੇ ਵਿੱਚ ਹੈ ਕੋਈ ਪਾਵਰ ਨਾ, ਕੋਈ ਸ਼ਕਤੀ ਹੈ, ਵਾਕਈ ਜੇ ਉਹ ਅੰਤਰਜਾਮੀ ਹੁੰਦੇ ਹੈ ਤੇ ਮੈਂ ਤਾਂ ਮੰਨਾਂਗਾ ਵੀ ਜੇ ਉਹ ਮੈਨੂੰ ਖੁਦ ਨੂੰ ਆਵਾਜ਼ ਮਾਰ ਲੈਣ, ਵੀ ਤੂੰ ਨਾਲ ਆਇਆ ਨਾ, ਆਵਾਜ਼ ਮਾਰ ਲੈਣ ਮੈਨੂੰ। ਮਨ ਦੇ ਵਿੱਚ ਉਹਦੇ ਖਿਆਲ ਐਸਾ ਸੀ, ਲੇਕਿਨ ਉਹ ਉਸ ਬੀਬੀ ਦੇ ਪਿੱਛੇ ਪਿੱਛੇ ਲੁਕ ਲੁਕ ਕੇ ਆ ਰਿਹਾ ਹੈ। ਹੁਣ ਜਿੱਥੇ ਉਹ ਮਹਾਂਪੁਰਸ਼ ਬੈਠੇ ਹੋਏ ਹੈ ਤੇ ਉੱਥੇ ਉਹ ਪਹੁੰਚ ਗਈ। ਜਦੋਂ ਉਹ ਪਹੁੰਚੀ ਤੇ ਮਹਾਂਪੁਰਸ਼ ਜਿਹੜੇ ਸੀ ਕੀਰਤਨ ਕਰ ਰਹੇ ਸੀ, ਕੀਰਤਨ ਦੀ ਸਮਾਪਤੀ ਹੋਈ, ਲੇਕਿਨ ਉਹ ਉਦੋਂ ਥੋੜਾ ਜਿਹਾ ਪਿੱਛੇ ਝਾੜੀ ਦੇ ਉਹਲੇ ਲੁੱਕ ਕੇ ਬੈਠਾ ਹੋਇਆ, ਕਿਸੇ ਨੂੰ ਨਹੀਂ ਪਤਾ। ਮਹਾਂਪੁਰਸ਼ਾਂ ਨੇ ਆਪਣੇ ਨਾਲ ਦੇ ਸਾਥੀ ਨੂੰ ਜਿਹੜਾ ਰਬਾਬ ਵਜਾ ਰਿਹਾ ਸੀ, ਯਾਨੀ ਕਿ ਭਾਈ ਮਰਦਾਨਾ ਜੀ ਸੀ ਤੇ ਗੁਰੂ ਨਾਨਕ ਪਾਤਸ਼ਾਹ ਸੀ, ਕਿਉਂਕਿ ਉਹ ਬੀਬੀ ਵੀ ਨਹੀਂ ਜਾਣਦੀ ਸੀ ਕਿ ਇਹ ਕੌਣ ਹੈ, ਉਹ ਤਾਂ ਮਹਾਂਪੁਰਸ਼ ਹੀ ਕਹੇਗੀ ਨਾ, ਜਦੋਂ ਪਤਾ ਹੀ ਨਹੀਂ ਕਿ ਕੌਣ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕੀ ਕੀਤਾ, ਭਾਈ ਮਰਦਾਨੇ ਨੂੰ ਕਹਿਣ ਲੱਗੇ, ਮਰਦਾਨਿਆ, ਕਹਿਣ ਲੱਗੇ ਇਹ ਜਿਹੜਾ ਦੁੱਧ ਹੈ ਨਾ, ਇਹ ਤਿੰਨ ਭਾਂਡਿਆਂ 'ਚ ਪਾ ਚ। ਪਹਿਲਾਂ ਦੋਵਾਂ 'ਚ ਪਾਇਆ ਜਾਂਦਾ ਸੀ।
ਜਦੋਂ ਇੰਨੀ ਗੱਲ ਕਹੀ ਨਾ ਤੇ ਭਾਈ ਮਰਦਾਨਾ ਜੀ ਵੀ ਬੋਲ ਉੱਠੇ ਤੇ ਉਹ ਬੀਬੀ ਵੀ ਬੋਲ ਉੱਠੀ। ਕਹਿਣ ਲੱਗੀ, ਬਾਬਾ ਜੀ, ਕਹਿਣ ਲੱਗੀ, ਅੱਜ ਤਿੰਨ ਭਾਂਡਿਆਂ 'ਚ ਕਿਉਂ? ਤੇ ਸਤਿਗੁਰੂ ਕਹਿਣ ਲੱਗੇ ਕਹਿਣ ਲੱਗੇ ਜਿਹਨੂੰ ਨਾਲ ਲੈ ਕੇ ਆਈ ਐ ਉਹਨੂੰ ਨਹੀਂ ਛਕਾਉਣਾ? ਕਹਿਣ ਲੱਗੀ, ਬਾਬਾ ਜੀ, ਮੈਂ ਤਾਂ ਕਿਸੇ ਨੂੰ ਨਾਲ ਨਹੀਂ ਲੈ ਕੇ ਆਈ। ਕਹਿਣ ਲੱਗੇ, ਤੇਰੇ ਪਿੱਛੇ ਪਿੱਛੇ ਕੋਈ ਆਇਆ ਹੈ, ਤੇਰੇ ਘਰ ਵਾਲਾ ਆਇਆ ਹੈ ਤੇ ਉਹ ਜਿਹੜਾ ਪਿੱਛੇ ਲੁਕਿਆ ਹੋਇਆ ਹੈ। ਸਤਿਗੁਰੂ ਕਹਿਣ ਲੱਗੇ, ਤੇ ਉਹਨੂੰ ਆਵਾਜ਼ ਮਾਰ। ਉਹ ਕਹਿਣ ਲੱਗੇ ਵੀ ਆਵਾਜ਼ ਮੈਂ ਨਹੀਂ, ਆਵਾਜ਼ ਤੁਸੀਂ ਮਾਰੋ। ਤੇ ਬਾਬਾ ਜੀ ਨੇ ਫਿਰ ਆਵਾਜ਼ ਮਾਰੀ, ਕਹਿਣ ਲੱਗੇ, ਉਹ ਭਾਈ ਰੂੜਿਆ, ਇੱਥੇ ਕਿਉਂ ਲੁਕਿਆ ਹੋਇਆ? ਕਹਿਣ ਲੱਗੇ, ਅੱਗੇ ਆ। ਜਦੋਂ ਆਵਾਜ਼ ਮਾਰੀ, ਨਾਮ ਲੈ ਕੇ ਆਵਾਜ਼ ਮਾਰੀ ਨਾ ਗੁਰੂ ਨਾਨਕ ਪਾਤਸ਼ਾਹ ਨੇ, ਕਹਿਣ ਲੱਗੇ ਉਹ ਭਾਈ ਜਿਹੜਾ ਰੂੜਾ ਸੀ ਉਹ ਉੱਥੋਂ ਉੱਠ ਕੇ ਆਇਆ, ਆ ਕੇ ਚਰਨਾਂ ਤੇ ਢਹਿ ਪਿਆ ਵੀ ਮੈਂ ਤਾਂ ਕਿਸੇ ਨੂੰ ਦੱਸਿਆ ਵੀ ਨਹੀਂ ਸੀ, ਮੈਂ ਤਾਂ ਲੁੱਕ ਕੇ ਆਇਆ ਸੀ, ਇਹਨਾਂ ਨੂੰ ਮੇਰਾ ਨਾਮ ਤੱਕ ਪਤਾ ਹੈ। ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਉੱਤੇ ਢਹਿ ਪਿਆ। ਚਰਨਾਂ ਦੇ ਉੱਤੇ ਢਹਿ ਕੇ ਮਾਫੀ ਮੰਗੀ ਉਸਨੇ। ਕਹਿਣ ਲੱਗਿਆ, ਮੇਰੇ ਤੋਂ ਗਲਤੀ ਹੋ ਗਈ, ਮੈਂ ਸ਼ੱਕ ਕਰ ਬੈਠਾ ਸੀ ਤੁਹਾਡੇ ਤੇ। ਤੇ ਉਹ ਭਾਈ ਰੂੜੇ ਨੇ ਉੱਥੇ ਉਹ ਦੁੱਧ ਛਕਿਆ ਅਤੇ ਉਸ ਤੋਂ ਬਾਅਦ ਰੋਜ਼ਾਨਾ ਉਹ ਵੀ ਸੰਗਤ ਦੇ ਵਿੱਚ ਆਉਣ ਲੱਗ ਗਿਆ। ਕਈ ਦਿਨ ਲੰਘ ਗਏ। ਕਈ ਦਿਨਾਂ ਤੋਂ ਬਾਅਦ ਇੱਕ ਦਿਨ ਉਹ ਭਾਈ ਰੂੜਾ ਜਿਹੜਾ ਸੀ ਜਦੋਂ ਆਇਆ ਨਾ ਸਤਿਗੁਰਾਂ ਦੇ ਕੋਲੇ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਉਹਨੇ ਨਮਸਕਾਰ ਕੀਤੀ ਤੇ ਸਤਿਗੁਰਾਂ ਨੇ ਉਹਨੂੰ ਕਹਿਣ ਲੱਗੇ ਕਹਿਣ ਲੱਗੇ ਰੂੜਿਆ, ਬੜੀ ਸੇਵਾ ਕੀਤੀ ਹੈ ਤੁਸੀਂ, ਦੋਨਾਂ ਜਣਿਆਂ ਨੇ ਬਹੁਤ ਸੇਵਾ ਕੀਤੀ ਹੈ, ਤੇ ਤੂੰ ਮੈਨੂੰ ਇੱਕ ਗੱਲ ਦੱਸ ਵੀ ਇਹ ਜਿਹੜੀ ਜਗ੍ਹਾ ਹੈ ਜਿੱਥੇ ਅਸੀਂ ਬੈਠੇ ਹੋਏ ਹਾਂ, ਅਸਲ ਵਿੱਚ ਜਿਹੜੀ ਉਹ ਜਗ੍ਹਾ ਸੀ, ਜਿਹੜੀ ਉਹ ਜ਼ਮੀਨ ਸੀ, ਉਹ ਵੀ ਭਾਈ ਰੂੜੇ ਦੀ ਸੀ ਜਿੱਥੇ ਸਤਿਗੁਰੂ ਬੈਠੇ ਹੋਏ ਸੀ। ਕਹਿਣ ਲੱਗੇ ਵੀ ਇਹ ਜ਼ਮੀਨ, ਇਹ ਜਗ੍ਹਾ ਕਿਸ ਦੀ ਹੈ? ਉਹ ਕਹਿਣ ਲੱਗਿਆ, ਇਹ ਕਰਤਾਰ ਦੀ ਹੈ। ਸਤਿਗੁਰੂ ਕਹਿਣ ਲੱਗੇ ਵੀ ਉਹ ਜਿਹੜਾ ਸਾਹਮਣੇ ਨਗਰ ਹੈ ਇਹ ਕਿਸ ਦਾ ਹੈ? ਕਹਿਣ ਲੱਗੇ ਜੀ ਇਹ ਵੀ ਕਰਤਾਰ ਦਾ ਹੈ। ਅਸਲ ਵਿੱਚ ਉਸ ਨਗਰ ਦਾ ਨਾਮ ਜਦੋਂ ਉਹਨੇ ਕਿਹਾ ਨਾ ਇਹ ਕਰਤਾਰ ਦਾ ਹੈ, ਤੇ ਸਤਿਗੁਰੂ ਕਹਿਣ ਲੱਗੇ ਫਿਰ ਠੀਕ ਹੈ, ਅੱਜ ਤੋਂ ਬਾਅਦ ਇਹ ਕਰਤਾਰਪੁਰ ਹੋਵੇਗਾ। ਉਸ ਨਗਰ ਦਾ ਨਾਮ ਹੀ ਕਰਤਾਰਪੁਰ ਰੱਖ ਦਿੱਤਾ ਸੀ। ਉਹ ਜ਼ਮੀਨ ਕਹਿ ਸਾਰੀ ਕਰਤਾਰ ਦੀ ਹੈ। ਤੇ ਸਤਿਗੁਰਾਂ ਨੇ ਫਿਰ ਉੱਥੇ ਇੱਕ ਬਚਨ ਕਿਹਾ, ਕਹਿਣ ਲੱਗੇ ਰੂੜਿਆ, ਅਸੀਂ ਤੇਰੇ ਤੇ ਖੁਸ਼ ਹੋਏ ਆਂ ਤੇ ਤੂੰ ਜੋ ਕੁਝ ਮੰਗਣਾ ਹੈ ਨਾ ਮੰਗ ਲੈ, ਤੈਨੂੰ ਮਿਲੇਗਾ। ਤੇ ਭਾਈ ਰੂੜਾ ਜਿਹੜਾ ਸੀ ਨਾ ਮੌਤ ਤੋਂ ਬੜਾ ਡਰਦਾ ਸੀ ਵੀ ਮੈਂ ਮਰ ਨਾ ਜਾਵਾਂ। ਉਹ ਕਹਿਣ ਲੱਗੇ, ਸਤਿਗੁਰੂ, ਆਪ ਜੀ ਦਾ ਦਿੱਤਾ ਹੋਇਆ ਬਹੁਤ ਕੁਝ ਹੈ ਮੇਰੇ ਕੋਲੇ, ਜ਼ਮੀਨ ਜਾਇਦਾਦ ਚੰਗੀ ਹੈ, ਚੰਗਾ ਘਰ-ਬਾਰ ਹੈ, ਘਰ ਵਾਲੀ ਹੈ, ਬੱਚੇ ਹੈ, ਸਭ ਕੁਝ ਹੈ, ਲੇਕਿਨ ਮੈਂ ਇੱਕ ਚੀਜ਼ ਮੰਗਣਾ ਚਾਹਣਾ।
ਸਤਿਗੁਰੂ ਕਹਿਣ ਲੱਗੇ, ਦੱਸ ਕੀ ਮੰਗਣਾ? ਕਹਿਣ ਲੱਗਿਆ, ਮੈਂ ਇਹ ਮੰਗਣਾ ਚਾਹਣਾ ਵੀ ਮੈਂ ਮਰਾਂ ਨਾ। ਸਤਿਗੁਰੂ ਕਹਿਣ ਲੱਗੇ, ਰੂੜਿਆ, ਕੋਈ ਚੱਜ ਦੀ ਚੀਜ਼ ਮੰਗ ਲੈ। ਸਤਿਗੁਰਾਂ ਦਾ ਬਚਨ ਸੀ, ਕਹਿਣ ਲੱਗੇ ਚੱਜ ਦੀ ਚੀਜ਼ ਮੰਗ, ਇਹ ਨਾ ਮੰਗ। ਕਹਿਣ ਲੱਗਿਆ, ਨਹੀਂ ਸਤਿਗੁਰੂ, ਮੈਨੂੰ ਜੇ ਤੁਸੀਂ ਕੋਈ ਦੇਣਾ ਹੀ ਹੈ ਨਾ ਤਾਂ ਇਹ ਦਿਓ ਵੀ ਮੈਂ ਮਰਾਂ ਨਾ। ਸਤਿਗੁਰਾਂ ਨੇ ਫਿਰ ਦੂਜੀ ਵਾਰ ਆਖਿਆ, ਕਹਿਣ ਲੱਗੇ, ਨਹੀਂ ਰੂੜਿਆ, ਇਹ ਨਾ ਮੰਗ, ਇਹ ਮੰਗੇਗਾ ਤੇ ਦੁਖੀ ਹੋਏਗਾ, ਦੁਖੀ ਹੋਏਗਾ ਜੇ ਨਾ ਇਹ ਮੰਗ ਲਏਗਾ ਤਾਂ। ਤੇ ਉਹਨੇ ਤੀਜੀ ਵਾਰ ਫਿਰ ਕਹਿੰਦੇ, ਕਹਿਣ ਲੱਗੇ, ਸਤਿਗੁਰੂ ਜੀ ਦੇਣਾ ਹੀ ਹੈ ਨਾ, ਜੇ ਤੁਸੀਂ ਕਹਿੰਦੇ ਹੋ ਤੁੱਠੇ ਹੋ ਵੀ ਜੋ ਆਪ ਜੀ ਨੇ ਕਿਹਾ ਸੀ ਵੀ ਜੋ ਮੰਗੇਗਾ ਮਿਲੇਗਾ, ਤੇ ਫਿਰ ਮੈਂ ਹੁਣ ਮੰਗਦਾ, ਮੈਨੂੰ ਦਿਓ। ਸਤਿਗੁਰੂ ਕਹਿਣ ਲੱਗੇ, ਫਿਰ ਠੀਕ ਹੈ ਭਾਈ ਰੂੜਿਆ, ਤੈਨੂੰ ਦੇ ਦਿੰਨੇ ਆ, ਪਰ ਨਾਲ ਤੈਨੂੰ ਇੱਕ ਦਾ ਹੱਲ ਵੀ ਦੱਸ ਦਿੰਨੇ ਆ। ਕਹਿਣ ਲੱਗੇ, ਜਿੱਦੇ ਤੂੰ ਆਪਣੀ ਜ਼ਿੰਦਗੀ ਤੋਂ ਅੱਕ ਗਿਆ ਨਾ, ਜਿੱਦੇ ਤੈਨੂੰ ਲੱਗਿਆ ਵੀ ਮੈਨੂੰ ਮਰ ਜਾਣਾ ਚਾਹੀਦਾ ਸੀ, ਮੈਨੂੰ ਇਹ ਨਹੀਂ ਮੰਗਣਾ ਚਾਹੀਦਾ ਸੀ, ਉਸ ਦਿਨ ਤੂੰ ਸਾਨੂੰ ਯਾਦ ਕਰ ਲਈ ਤੇ ਤੈਨੂੰ ਮੌਤ ਆ ਜਾਏਗੀ। ਓਨਾ ਚਿਰ ਨਹੀਂ ਆਏਗੀ ਜਦੋਂ ਤੱਕ ਤੂੰ ਮੌਤ ਚਾਹੇਗਾ ਨਹੀਂ। ਬੜਾ ਖੁਸ਼ ਹੋਇਆ ਵੀ ਹੁਣ ਮੈਂ ਮਰਨਾ ਨਹੀਂ। ਸਮਾਂ ਬੀਤਿਆ, ਪੰਦਰਾਂ ਸੌ ਉਨਤਾਲੀ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜਿਹੜੇ ਸੀ ਉਹ ਜੋਤੀ ਜੋਤ ਸਮਾ ਜਾਂਦੇ ਆ। ਉਸ ਤੋਂ ਬਾਅਦ ਗੁਰੂ ਅੰਗਦ ਦੇਵ ਜੀ ਆ ਜਾਂਦੇ ਆ। ਇਧਰੋਂ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦਾ ਜਾਂਦਾ ਕੰਮ। ਤੇ ਉਧਰ ਭਾਈ ਰੂੜਾ ਜਿਹੜਾ ਸੀ ਉਹ ਬਜ਼ੁਰਗ ਹੋ ਗਿਆ। ਉਹਦੇ ਘਰ ਦੇ ਵਿੱਚ ਉਹਦੇ ਬੱਚੇ ਜਿਹੜੇ ਸੀ ਉਹ ਵਿਆਹੇ ਗਏ ਤੇ ਗਾਂਹ ਉਹਨਾਂ ਦੇ ਵੀ ਘਰ ਦੇ ਵਿੱਚ ਨੂੰਹਾਂ ਆ ਗਈਆਂ, ਯਾਨੀ ਕਿ ਪੋਤ ਨੂੰਹ ਕਹਿ ਸਕਦੇ ਹਾਂ ਆਪਾਂ। ਜਦੋਂ ਪੋਤ ਨੂੰਹ ਆ ਗਈਆਂ ਤੇ ਉਹਨਾਂ ਨੇ ਆ ਕੇ ਪੁੱਛਿਆ, ਕਹਿਣ ਲੱਗੇ ਵੀ ਇਹ ਬਜ਼ੁਰਗ ਕੌਣ ਹੈ? ਉਹ ਕਹਿਣ ਲੱਗੇ ਵੀ ਇਹ ਸਾਡੇ ਦਾਦਾ ਜੀ ਹੈ। ਉਹਨਾਂ ਦੇ ਘਰ ਵਾਲੇ ਕਹਿਣ ਲੱਗੇ, ਚਲੋ ਸਤਿਕਾਰ ਸੀ। ਸਮਾਂ ਬੀਤਿਆ ਤੇ ਉਹਨਾਂ ਦੇ ਬੱਚੇ ਵੀ ਵੱਡੇ ਹੋ ਗਏ, ਪੋਤਰਿਆਂ ਦੇ ਬੱਚੇ ਵੀ ਵੱਡੇ ਹੋ ਗਏ ਤੇ ਉਹਨਾਂ ਦੀ ਸ਼ਾਦੀ ਹੋਈ। ਜਦੋਂ ਉਹਨਾਂ ਦੀ ਸ਼ਾਦੀ ਹੋਈ ਤੇ ਸ਼ਾਦੀ ਹੋਣ ਤੋਂ ਬਾਅਦ ਉਹਨਾਂ ਦੇ ਘਰ ਵਿੱਚ ਵੀ ਨੂੰਹਾਂ ਆ ਗਈਆਂ, ਅੱਗੇ ਚੌਥੀ ਪੀੜ੍ਹੀ ਚੱਲ ਪਈ। ਜਦੋਂ ਨੂੰਹਾਂ ਆ ਗਈਆਂ ਤੇ ਹੁਣ ਜਿਹੜਾ ਇਹ ਬਜ਼ੁਰਗ ਸੀ ਭਾਈ ਰੂੜਾ, ਇਹਦੀ ਉਮਰ ਬਹੁਤ ਜ਼ਿਆਦਾ ਹੋਣ ਕਰਕੇ ਤੁਰਨ ਫਿਰਨ ਤੋਂ ਰਹਿ ਗਿਆ ਤੇ ਇਹਦਾ ਜਿਹੜਾ ਮੰਜਾ ਸੀ ਨਾ, ਹੌਲੀ ਹੌਲੀ ਇਹਦਾ ਮੰਜਾ ਜਿਹੜਾ ਸੀ ਡਿਉਢੀ ਦੇ ਵਿੱਚ, ਦਰਵਾਜ਼ੇ ਦੇ ਵਿੱਚ ਆ ਗਿਆ, ਗਾਂਹ ਵਾਲੇ ਕਮਰਿਆਂ ਚੋਂ ਵਾਪਸ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਹੁਣ ਪਿਆ ਏ। ਲੇਕਿਨ ਜਦੋਂ ਉਹ ਚੌਥੀ ਪੀੜ੍ਹੀ ਦੇ ਵਿੱਚ ਆ ਕੇ ਉਹ ਨਵੀਆਂ ਆਈਆਂ ਉਹ ਵਹੁਟੀਆਂ, ਉਹ ਨੂੰਹਾਂ ਜਿਹੜੀਆਂ ਸੀ ਗਾਹਾਂ ਇਹਨਾਂ ਦੀ ਪੋਤ ਨੂੰਹਾਂ ਦੀਆਂ ਨੂੰਹਾਂ ਸੀ, ਉਹਨਾਂ ਨੇ ਆ ਕੇ ਪੁੱਛਿਆ, ਕਹਿਣ ਲੱਗੇ ਵੀ ਆਹ ਜਿਹੜਾ ਬਜ਼ੁਰਗ ਗਲੀ ਇੱਥੇ ਡਿਉਢੀ ਦੇ ਵਿੱਚ ਪਿਆ ਹੋਇਆ ਹੈ, ਇਹ ਕੌਣ ਹੈ? ਫਿਰ ਉਹ ਦੱਸਣ ਲੱਗੇ ਕਿ ਇਹ ਸਾਡੇ ਗਾਂਹ ਦਾਦੇ ਦਾ ਦਾਦਾ ਹੈਗਾ, ਉਹਦੀ ਗਾਂਹ ਦੱਸ ਦਿੱਤਾ। ਲੇਕਿਨ ਕਦਰ ਬਹੁਤ ਘਟ ਚੁੱਕੀ ਸੀ। ਸਮਾਂ ਬੀਤਿਆ, ਵੀਹ ਪੱਚੀ ਸਾਲ ਫਿਰ ਲੰਘ ਗਏ।
ਲੰਘੇ ਤੇ ਉਹਨਾਂ ਦੇ ਗਾਂਹ ਬੱਚੇ ਹੋਏ, ਉਹਨਾਂ ਬੱਚਿਆਂ ਦੀਆਂ ਸ਼ਾਦੀਆਂ ਹੋਈਆਂ। ਜਦੋਂ ਬੱਚਿਆਂ ਦੀਆਂ ਸ਼ਾਦੀਆਂ ਹੋ ਕੇ ਨੂੰਹਾਂ ਆਈਆਂ ਨਾ ਘਰਾਂ ਦੇ ਵਿੱਚ, ਤੇ ਦੋ ਚਾਰ ਦਿਨ ਹੋਏ, ਸਾਰੇ ਰਿਸ਼ਤੇਦਾਰ ਚਲੇ ਗਏ। ਜਦੋਂ ਇਕੱਲੇ ਰਹਿ ਗਏ ਤੇ ਦੇਖਿਆ ਵੀ ਆ ਬਜ਼ੁਰਗ ਜਿਹੜਾ ਹੈ ਸਾਡੇ, ਜਦੋਂ ਅਸੀਂ ਆਈਆਂ ਸੀ ਉਦੋਂ ਵੀ ਇਹਦਾ ਮੰਜਾ ਇੱਥੇ ਢੱਠਾ ਸੀ, ਅੱਜ ਵੀ ਇਹ ਹੈ ਕੌਣ? ਉਹ ਕਹਿਣ ਲੱਗੀਆਂ, ਆਪਣੇ ਸੱਸ ਸਹੁਰੇ ਨੂੰ ਪੁੱਛਣ ਲੱਗ ਪਈਆਂ, ਕਹਿਣ ਲੱਗੀਆਂ ਵੀ ਇਹ ਕੌਣ ਹੈ ਬਜ਼ੁਰਗ? ਉਹਨਾਂ ਨੇ ਇੱਕੋ ਗੱਲ ਕਹੀ, ਕਹਿਣ ਲੱਗੀ ਇਹ ਸਾਡਾ ਕੋਈ ਵੱਡ ਵਡੇਰਾ ਹੈ। ਜਦੋਂ ਬਸ ਇੰਨੀ ਗੱਲ ਕਹੀ ਨਾ ਵੀ ਸਾਡਾ ਕੋਈ ਵੱਡ ਵਡੇਰਾ ਹੈ, ਕਦਰ ਨਹੀਂ ਸੀ। ਤੇ ਮਨ ਦੇ ਵਿੱਚ ਬਲਬਲਾ ਉੱਠਿਆ ਕਿ ਗੁਰੂ ਨਾਨਕ ਪਾਤਸ਼ਾਹ ਸੱਚ ਕਹਿੰਦੇ ਸੀ, ਮੇਰੀ ਤਾਂ ਪਹਿਚਾਣ ਹੀ ਕੋਈ ਨਹੀਂ ਇਸ ਘਰ ਦੇ ਵਿੱਚ। ਠੀਕ ਹੈ, ਤਿੰਨ ਚਾਰ ਪੀੜ੍ਹੀਆਂ ਤੱਕ ਮੇਰੀ ਪਹਿਚਾਣ ਸੀ, ਦਾਦਾ ਪੜਦਾਦੇ ਤੱਕ ਮੇਰੀ ਪਹਿਚਾਣ ਸੀ, ਲੇਕਿਨ ਹੁਣ ਤਾਂ ਮੈਨੂੰ ਇਹ ਗੱਲ ਤਾਂ ਕਹਿੰਦਾ ਕਿ ਹੋਏਗਾ ਕੋਈ ਵੱਡ ਵਡੇਰਾ, ਤੇ ਮੇਰਾ ਇੱਥੇ ਹੈ ਕੌਣ? ਮਨ ਦੇ ਵਿੱਚ ਦੁਖੀ ਹੋਇਆ ਵੀ ਵਾਕਈ ਸਤਿਗੁਰੂ ਕਹਿ ਰਹੇ ਸੀ ਵੀ ਤੂੰ ਇਹ ਨਾ ਮੰਗ, ਪਛਤਾਏਂਗਾ, ਕਿਉਂਕਿ ਜਿੰਨਾ ਚਿਰ ਤੇਰੀ ਉਮਰ ਹੈ, ਜੇ ਤੇਰਾ ਘਰ ਦੇ ਵਿੱਚ ਰੁਤਬਾ ਬਣਿਆ ਹੋਇਆ, ਜੇ ਤੇਰੇ ਘਰ ਦੇ ਵਿੱਚ ਪਹਿਚਾਣ ਹੈ, ਤੈਨੂੰ ਚਾਰ ਲੋਕ ਜਾਣਦੇ ਆ ਤੇ ਤੂੰ ਸੁਖੀ ਹੈ। ਲੇਕਿਨ ਜਦੋਂ ਤੇਰੀ ਪਹਿਚਾਣ ਹੀ ਕੋਈ ਨਹੀਂ ਤੇ ਫਿਰ ਤੈਨੂੰ ਉੱਥੇ ਸੁੱਖ ਕਿੱਥੇ ਮਿਲਣਾ? ਉਮਰ ਨੇ ਸੁੱਖ ਥੋੜਾ ਦੇ ਦੇਣਾ। ਤੇ ਉਸਨੇ ਫਿਰ ਦੋਨੇ ਹੱਥ ਜੋੜੇ, ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਧਿਆਨ ਧਰ ਕੇ ਉਹਨੇ ਕਿਹਾ, ਕਹਿਣ ਲੱਗੇ ਸਤਿਗੁਰੂ ਹੁਣ ਮੈਂ ਇੱਥੇ ਰਹਿਣਾ ਨਹੀਂ ਚਾਹੁੰਦਾ ਕਿਉਂਕਿ ਮੇਰੀ ਤਾਂ ਪਹਿਚਾਣ ਹੀ ਕੋਈ ਨਹੀਂ। ਤੇ ਸਤਿਗੁਰਾਂ ਨੇ ਕਿਰਪਾ ਕੀਤੀ, ਉਹਦੇ ਪ੍ਰਾਣ ਨਿਕਲ ਗਏ। ਇਸ ਤਰ੍ਹਾਂ ਸਤਿਗੁਰਾਂ ਨੇ ਸਾਨੂੰ ਗੱਲ ਸਮਝਾਤੀ, ਕਹਿਣ ਲੱਗੇ ਭਲਿਆ ਭਾਵੇਂ ਥੋੜਾ ਦਿਨ ਜ਼ਿੰਦਗੀ ਦੇ ਹੋਣ, ਥੋੜੇ ਦਿਨ ਹੋਣ, ਕੋਈ ਜ਼ਰੂਰੀ ਨਹੀਂ ਕਿ ਲੰਬੀ ਉਮਰ ਹੋਵੇ, ਲੇਕਿਨ ਜਿੰਨਾ ਵੀ ਹੋਵੇ ਓਨਾ ਚਿਰ ਤੇਰੀ ਪਹਿਚਾਣ ਹੋਣੀ ਚਾਹੀਦੀ ਹੈ, ਤੇਰੀ ਇੱਕ ਇਮੇਜ ਹੋਣੀ ਚਾਹੀਦੀ ਹੈ ਪਰਿਵਾਰ ਦੇ ਵਿੱਚ, ਸ਼ਰੀਕੇ ਦੇ ਵਿੱਚ, ਆਂਢ ਗੁਆਂਢ ਦੇ ਵਿੱਚ ਤੈਨੂੰ ਲੋਕ ਜਾਣਦੇ ਹੋਣੇ ਚਾਹੀਦੇ ਹੈ, ਤਾਂ ਤੂੰ ਸੁਖੀ ਹੈ। ਲੇਕਿਨ ਜਦੋਂ ਤੈਨੂੰ ਧੱਕੇ ਪੈਣ ਲੱਗ ਜਾਣ, ਤੈਨੂੰ ਜਾਣੇ ਕੋਈ ਨਾ, ਕਹਿਣ ਲੱਗ ਜਾਣ ਕਿ ਪਤਾ ਹੀ ਨਹੀਂ ਸਾਨੂੰ ਕੌਣ ਹੈ ਇਹ, ਕੋਈ ਬਜ਼ੁਰਗ ਹੋਏਗਾ, ਕੋਈ ਵੱਡਾ ਵਡੇਰਾ ਹੋਵੇਗਾ, ਤੇ ਫਿਰ ਮਨ ਦੁਖੀ ਹੋ ਜਾਂਦਾ। ਇਸ ਕਰਕੇ ਸਤਿਗੁਰੂ ਕਹਿਣ ਲੱਗੇ ਜਦੋਂ ਵੀ ਮੰਗਣਾ ਹੈ ਨਾ ਤੇ ਸਤਿਗੁਰੂ ਦੇ ਕੋਲੋਂ ਉਸ ਪਰਮਾਤਮਾ ਦਾ ਨਾਮ ਮੰਗ, ਉਸ ਪਰਮਾਤਮਾ ਦੀ ਖੁਸ਼ੀ ਮੰਗ, ਤੰਦਰੁਸਤੀ ਮੰਗ। ਪਰਮਾਤਮਾ ਦੇ ਕੋਲੋਂ ਮੰਗਣਾ ਤਾਂ ਕਹਿਣ ਲੱਗੇ ਪਰਮਾਤਮਾ ਨੂੰ ਮੰਗ ਲੈ, ਸਦਾ ਸੁਖੀ ਰਹੇਗਾ, ਉਮਰ ਨਾ ਮੰਗੀ, ਕਿਉਂਕਿ ਵੱਡੇ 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 ਮਾਰਕੰਡੇ ਕੇ ਜੋੜ ਘਾਈ ਤਿੰਨ ਤ੍ਰਿਣ ਧਰ ਮੂੰਡ ਬੁਲਾਏ। ਮਾਰਕੰਡੇ ਵਰਗੇ ਰਿਸ਼ੀ ਆਏ ਜਿਹੜੇ ਕੋਈ ਕੋਈ ਯੁੱਗਾਂ ਤੱਕ ਬੈਠੇ ਰਹੇ ਸੀ, ਲੇਕਿਨ ਸੁਖੀ ਉਹ ਵੀ ਨਹੀਂ ਸੀ, ਉਹ ਵੀ ਅਖੀਰ ਨੂੰ ਰੋਂਦੇ ਗਏ ਆ। ਸਤਿਗੁਰੂ ਕਹਿਣ ਲੱਗੇ ਭਲਿਆ ਲੰਬੇਰੀ ਉਮਰ ਦੇ ਵਿੱਚ ਸੁੱਖ ਨਹੀਂ, ਸੁੱਖ ਇਸ ਦੇ ਵਿੱਚ ਹੈ ਵੀ ਜੇ ਤੈਨੂੰ ਪਰਮਾਤਮਾ ਚੇਤੇ ਹੈ, ਘਰ ਦੇ ਵਿੱਚ ਤੇਰੀ ਪਹਿਚਾਣ ਹੈ ਤੇ ਤੂੰ ਸੁਖੀ ਹੈ। ਇਸੇ ਕਰਕੇ ਸਤਿਗੁਰਾਂ ਨੇ ਗੱਲ ਸਮਝਾਤੀ, ਕਹਿਣ ਲੱਗੇ ਭਲਿਆ ਪਰਮਾਤਮਾ ਦਾ ਨਾਮ ਮੰਗ, ਬਾਣੀ ਮੰਗ, ਬੰਦਗੀ ਮੰਗ, ਤੰਦਰੁਸਤੀ ਮੰਗ, ਪਰ ਲੰਬੇਰੀ ਉਮਰ ਨਾ ਮੰਗੀ, ਲੰਬੇਰੀ ਉਮਰ ਮੰਗੇਗਾ ਤੇ ਪਛਤਾਏਗਾ।